ਨਾਨਕੀ ਜੀ ਦੁਆਰਾ ਕਿਹੜਾ ਲਗਾਇਆ ਗਿਆ ਬ੍ਰਿਛ ਪ੍ਰਸਿੱਧ ਹੈ?
ਬੇਬੇ ਨਾਨਕੀ ਜੀ ਦੁਆਰਾ ਬੋ- ਲਗਾਇਆ ਬੋਹੜ ਦਾ ਪੇੜ ਪ੍ਰਸਿੱਧ ਹੈ, ਜੋ ਕਿ ਅੱਜ ਵੀ ਸਾਰਿਆਂ ਨੂੰ ਛਾਂ ਪ੍ਰਦਾਨ ਕਰਦਾ ਹੈ।
ਬੇਬੇ ਨਾਨਕੀ ਜੀ ਦਾ ਨਾਮ ਨਾਨਕੀ ਕਿਉਂ ਰੱਖਿਆ ਗਿਆ?
ਬੇਬੇ ਨਾਨਕੀ ਜੀ ਦਾ ਨਾਮ ਉਹਨਾਂ ਦੇ ਨਾਨਕੇ ਪਿੰਡ ਚਾਹਲ ਵਰਕੀ, ਜ਼ਿਲ੍ਹਾ ਲਾਹੌਰ ਵਿਖੇ ਹੋਣ ਕਰਕੇ ਬੇਬੇ ਨਾਨਕੀ ਜੀ ਰੱਖਿਆ ਗਿਆ।
ਬੇਬੇ ਨਾਨਕੀ ਜੀ ਦਾ ਸੰਸਕਾਰ ਕਿਹਨਾਂ ਨੇ ਕੀਤਾ ਅਤੇ ਉਹਨਾਂ ਦੀਆਂ ਅਸਥੀਆਂ ਨੂੰ ਕਿਹੜੀ ਨਦੀ ਵਿੱਚ ਜਲ ਪ੍ਰਵਾਹ ਕੀਤਾ ਗਿਆ?
ਬੇਬੇ ਨਾਨਕੀ ਜੀ ਦਾ ਸੰਸਕਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਕੀਤਾ ਅਤੇ ਉਹਨਾਂ ਦੀਆਂ ਅਸਥੀਆਂ ਨੂੰ ਵੇਈਂ ਨਦੀ ਵਿੱਚ ਪ੍ਰਵਾਹ ਕੀਤਾ।
ਮਾਤਾ ਖੀਵੀ ਜੀ ਕੌਣ ਸਨ?
ਮਾਤਾ ਖੀਵੀ ਜੀ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰੀ ਸਨ।
ਮਾਤਾ ਖੀਵੀ ਜੀ ਦੇ ਕਿੰਨੇ ਪੁੱਤਰ ਅਤੇ ਕਿੰਨੀਆਂ ਧੀਆਂ ਸਨ?
ਮਾਤਾ ਖੀਵੀ ਜੀ ਦੇ ਦੋ ਪੁੱਤਰ ਅਤੇ ਦੋ ਧੀਆਂ ਸਨ, ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਅਤੇ ਬੀਬੀ ਅਨੋਖੀ ਜੀ, ਬੀਬੀ ਅਮਰੋ ਜੀ।
ਮਾਤਾ ਖੀਵੀ ਜੀ ਨੂੰ ਜੀ ਨੇ ਆਪਣੇ ਬੱਚਿਆਂ ਨੂੰ ਕਿਹੜੇ ਗੁਣ ਦਿੱਤੇ?
ਮਾਤਾ ਖੀਵੀ ਜੀ ਨੇ ਆਪਣੇ ਬੱਚਿਆਂ ਨੂੰ ਧਾਰਮਿਕ ਸੰਸਕਾਰ ਪੈਦਾ ਕੀਤੇ ਅਤੇ ਉਹਨਾਂ ਦਾ ਪੂਰੇ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕੀਤਾ।